ਫਗਵਾੜਾ ਸ਼ਹਿਰ ਅੰਦਰ ਵੱਧ ਰਹੀਆਂ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਪੈਂਦੇ ਪਿੰਡ ਖੁਰਮਪੁਰ ਵਿਖੇ ਸਥਿਤ ਇੱਕ ਫੈਕਟਰੀ ਵਿੱਚ, ਜਿੱਥੋਂ ਕਿ ਚੋਰ ਲੱਖਾਂ ਰੁਪਏ ਦਾ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀ ਘਟਨਾ ਸੰਬੰਧੀ ਗੱਲਬਾਤ ਕਰਦਿਆਂ ਫੈਕਟਰੀ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਪ੍ਰਮੋਦ ਕੁਮਾਰ ਨੇ ਦੱਸਿਆ ਕਿ ਉਹ ਜਦੋਂ ਸਵੇਰੇ ਫੈਕਟਰੀ ਵਿੱਚ ਆਏ ਤਾਂ ਦੇਖਿਆ ਕਿ ਫੈਕਟਰੀ ਦਾ ਸ਼ਟਰ ਟੁੱਟਿਆ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਤੁਰੰਤ ਹੀ ਫੈਕਟਰੀ ਦੇ ਮਾਲਕਾਂ ਨੂੰ ਸੂਚਨਾ ਦਿੱਤੀ।
यहाँ चोरी हो गया, मैंने सुबह मुझे पता चला तो हमको यहाँ पे हम आए तो एक गेट खुला हुआ था, मतलब एक कुंडा लगा था, ताला तोड़ दिया था। फिर हमने अंदर बढ़े, अंदर बढ़ने के बाद जब हम उधर गए तो देखे शटर तनी ऊपर करके ऐसे छोड़ दिया है। बाद में वहाँ पे देखे हम पीस नहीं है वहाँ पे, पीस जब नहीं था तो मुझे पता चला लगता पीस चोरी।
कितने पीस गुम हुए?
टोटल 245 चोरी हुआ है।
245 ਜੀ।
जी सर।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
लगभग सर 6.5 लाख, 6 लाख से प्लस होगा सर।
6 ਲੱਖ ਸੇ ਉੱਪਰ। ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ?
सर सरदार जी बाबू को बोले थे, बाबू बोले कंप्लेन तो किए हैं पर अभी तक आए नहीं है। वो ढाई 3 बजे तक आता है।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਵਿਅਕਤੀ?
जी।
ਸੀਸੀਟੀ ਕੈਮਰਿਆਂ ਵਿੱਚ ਆਏ ਕੋਈ ਵਿਅਕਤੀ ਕੈਮਰਿਆਂ ਦੇ ਵਿੱਚ?
जी, व्यक्ति पहचान नहीं आ रहा है क्योंकि कैमरा थोड़ा दूर है और लाइट भी ऑफ कर दिया उसने, पहले लाइट तोड़ दिया है।
ਕਿਤਨੇ ਆਦਮੀ ਸੇ?
सर सीसीटीवी कैमरा में तो एक बंदे दिखा रहा है।
ਇਸ ਦੌਰਾਨ ਫੈਕਟਰੀ ਦੇ ਮਾਲਕ ਭੁਪਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ 5 ਵਜੇ ਫੋਨ ਤੇ ਸੂਚਨਾ ਮਿਲੀ ਸੀ ਕਿ ਫੈਕਟਰੀ ਵਿੱਚ ਚੋਰੀ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਇਸ ਦੌਰਾਨ ਚੋਰ ਫੈਕਟਰੀ ਵਿੱਚੋਂ ਜੀਐਨਏ ਗਰੁੱਪ ਦੇ 245 ਐਕਸਲ ਚੋਰੀ ਕਰਕੇ ਫਰਾਰ ਹੋ ਗਏ, ਜਿਸ ਨਾਲ ਉਹਨਾਂ ਦਾ ਕਰੀਬ 6 ਤੋਂ 7 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਰੇ ਉਹਨਾਂ ਫਗਵਾੜਾ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ।
ਹਾਂਜੀ, ਰਾਤ ਅਸੀਂ 9 ਵਜੇ ਕੰਮ ਤੋਂ ਗਏ ਹਾਂ ਰਾਤ ਇੱਥੇ, ਤੇ ਰਾਤ ਚੰਗੇ ਲੋਕ ਕਰਕੇ ਗਏ ਆ, ਫੈਕਟਰੀ ਸਾਰੀ ਲੋਕ ਕਰਕੇ। ਤੇ ਮੈਨੂੰ ਤਾਂ ਸਵੇਰੇ ਪਤਾ ਚੱਲਿਆ, ਮੈਂ ਘਰੇ ਸਵੇਰੇ 5 ਵਜੇ ਫੋਨ ਗਿਆ ਬੰਦਿਆਂ ਦਾ ਵੀ ਐਦਾਂ ਕਰਕੇ ਸ਼ਟਰ ਟੁੱਟੇ ਪਏ ਦਾ। ਫਿਰ ਮੈਂ ਘਰੋਂ ਉੱਠ ਕੇ ਆਇਆ ਤੇ ਜਦ ਵੇਖਿਆ ਸਾਰਾ ਸਮਾਨ ਚੈੱਕ ਕਰਾਇਆ ਤੇ 245 ਪੀਸ ਐਕਸਲ ਚੱਕ ਕੇ ਗਏ ਆ ਰਾਤ ਨੂੰ।
ਤੇ ਕਿਹੜੇ ਰੋਡ ਤੇ ਫੈਕਟਰੀ ਆ, ਕੀ ਨਾਂ ਹੈ ਫੈਕਟਰੀ ਦਾ?
ਹੁਸ਼ਿਆਰਪੁਰ ਰੋਡ ਖੂਰਮਪੁਰ ਤੇ ਮੇਨ ਹਾਈਵੇ ਤੇ ਫੈਕਟਰੀ ਹੈ। ਹਾਂਜੀ।
ਤੇ ਕੋਈ
ਕਿਸ ਨਾਮ ਤੋਂ ਫੈਕਟਰੀ ਆ ਇਹ?
ਜੀ, ਸ਼ਾਹੀ ਗਲੋਬਲ ਇਨਫਰਾ ਪ੍ਰੋਜੈਕਟ।
ਕਿਸ ਨਾਂ ਦੇ ਉੱਪਰ ਇਹ ਫੈਕਟਰੀ?
ਹਾਂਜੀ।
ਤੇ ਕੋਈ ਸੀਸੀਟੀ ਕੈਮਰੇ 'ਚ ਬੰਦੇ ਆਏ?
ਸੀਸੀ ਕੈਮਰਾ ਪਿੱਛੇ ਗਲੀ 'ਚ ਲੱਗਾ ਭਾਜੀ, ਦੂਰ ਆ ਥੋੜਾ, ਤੇ ਉਹ ਦੂਰੋਂ ਫੋਟੋ, ਗੱਡੀ ਦੀ ਫੋਟੋ ਛੋਟੀ ਹੈ, ਗੱਡੀ ਦੀ ਫੋਟੋ ਕੈਚ ਹੁੰਦੀ ਦਿਖਦੀ ਹੈ, ਹੋਰ ਕੁਝ ਨਹੀਂ।
ਹਾਂਜੀ।
ਤੇ ਕਿੰਨਾ
ਲਾਈਟਾਂ ਪਹਿਲਾਂ ਆਉਂਦੀਆਂ, ਲਾਈਟਾਂ ਭੰਨੀਆਂ ਇਹਨਾਂ ਦਾ।
ਲਗਭਗ ਸਰ ਕਿੰਨਾ ਕੁ ਨੁਕਸਾਨ ਹੋ ਗਿਆ?
ਲਗਭਗ 7 ਲੱਖ ਦਾ ਕਰੀਬ ਕੰਪਨੀ ਦੇ ਹਿਸਾਬ ਨਾਲ ਨੁਕਸਾਨ।
ਇਹ ਸਾਰੇ ਐਕਸਲ ਹੀ ਲੈ ਕੇ ਗਏ ਆ ਵੀ ਹੋਰ ਵੀ ਕੋਈ ਸਮਾਨ?
ਹਾਂਜੀ, ਐਕਸਲ ਹੀ ਚੱਕਿਆ, ਹੋਰ ਕੁਝ ਸਮਾਨ ਨਹੀਂ ਚੱਕਿਆ।
ਕੋਈ ਆਪਾਂ ਚੌਂਕੀਦਾਰ ਵਗੈਰਾ ਰੱਖਿਆ ਇੱਥੇ?
ਬੰਦੇ ਸਾਡੇ ਫੈਕਟਰੀ 'ਚ ਰਹਿੰਦੇ ਆ ਇੱਥੇ ਬੰਦੇ, 12 ਵਜੇ ਤੱਕ ਚੱਕਰ ਮਾਰਦੇ ਆ।
ਹਾਂਜੀ।
ਇਹ ਵੇਰਵਾ 2:30 ਵਜੇ ਦੇ ਰਾਤ ਦਾ।
ਤੇ ਬੰਦਿਆਂ ਨੂੰ ਪਤਾ ਨਹੀਂ ਲੱਗਾ?
ਨਹੀਂ ਪਤਾ ਲੱਗਾ, ਸਵੇਰੇ 5 ਵਜੇ ਪਤਾ ਲੱਗਾ ਜਦੋਂ ਦੇਖਿਆ।
सर 11 बजे हम लोग जाते हैं।
ਹਾਂਜੀ।
ਥੋੜ੍ਹੀ ਦੇਰ ਆਉਂਦੇ ਆ।
ਤੁਸੀਂ ਪੁਲਿਸ ਸ਼ਿਕਾਇਤ ਕੀਤੀ ਆ?
ਹਾਂਜੀ ਹਾਂਜੀ।
ਤੇ ਆਏ ਮੌਕੇ ਤੇ ਮੁਲਾਜ਼ਮ ਮੌਕਾ ਦੇ ਕੇ?
ਤੇ ਕਹਿੰਦੇ ਵੀ ਆ ਰਿਹਾ ਥੋੜ੍ਹਾ ਟਾਈਮ ਹੈ, ਉੱਥੇ ਥਾਣੇ 'ਚ ਵੀ ਆ ਰਿਹਾ ਸੀ। ਹਾਂਜੀ ਹਾਂਜੀ।
ਉਧਰ ਇਸ ਫੈਕਟਰੀ ਦੇ ਨਾਲ ਹੀ ਸਥਿਤ ਇੱਕ ਹੋਰ ਫੈਕਟਰੀ ਦੇ ਮਾਲਕ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਉਹਨਾਂ ਦੀ ਫੈਕਟਰੀ ਵਿੱਚੋਂ ਵੀ ਚੋਰ ਜੀਐਨਏ ਦੇ ਐਕਸਲ ਚੋਰੀ ਕਰਕੇ ਲੈ ਗਏ ਸਨ ਤੇ ਹੁਣ ਚੋਰਾਂ ਨੇ ਉਹਨਾਂ ਦੀ ਫੈਕਟਰੀ ਦੇ ਬਿਲਕੁਲ ਨਾਲ ਵਾਲੀ ਫੈਕਟਰੀ ਨੂੰ ਨਿਸ਼ਾਨਾ ਬਣਾਇਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਅਤੇ ਇਸ ਰੋਡ ਉੱਪਰ ਪੁਲਿਸ ਦੀ ਗਸ਼ਤ ਵੀ ਵਧਾਈ ਜਾਵੇ।
ਮੈਂ ਰਾਜਵੰਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਫੈਕਟਰੀ ਦੇ ਬਾਹਰ ਖੜ੍ਹੇ ਆ?
ਅਸੀਂ ਖੁਰਮਪੁਰ ਸਾਡੀ ਫੈਕਟਰੀ ਹੈਗੀ ਆ ਚੌਹਾਨ ਐਂਟਰਪ੍ਰਾਈਜ਼ ਦੇ ਨਾਂ 'ਤੇ, ਨਾਲ ਸਾਡੇ ਹੈਗੇ ਵਾ ਸਰਦਾਰ ਭੁਪਿੰਦਰ ਸਿੰਘ ਹੋਣੀ, ਉਹਨਾਂ ਦੀ ਫੈਕਟਰੀ ਆ। ਅੱਜ ਤੋਂ 6 ਮਹੀਨੇ ਪਹਿਲਾਂ ਸਾਡੇ ਫੈਕਟਰੀ ਦੇ ਵਿੱਚ GNA ਦੇ ਐਕਸਲ ਚੋਰੀ ਹੋਏ ਸੀ ਅਤੇ ਅਸੀਂ ਥਾਣਾ ਦੇ ਵਿੱਚ ਪਰਚਾ ਕਰਾਇਆ ਸੀ ਅਤੇ ਉਹਦੇ ਹਾਲੇ ਤੱਕ ਕਿਸੇ ਕਿਸਮ ਦੀ ਤਫਤੀਸ਼ ਹੋ ਕੇ ਕੋਈ ਵੈਰੀਫਿਕੇਸ਼ਨ ਨਹੀਂ ਨਿਕਲੀ। ਅਤੇ ਅੱਜ ਫੇਰ ਸਾਡੇ ਗੁਆਂਢੀਆਂ ਦੇ ਭੁਪਿੰਦਰ ਸਿੰਘ ਦੇ ਫੇਰ ਦੁਬਾਰਾ GNA ਦੇ ਐਕਸਲ ਚੋਰੀ ਹੋ ਗਏ, ਜਿਹਦੀ ਕੀਮਤ ਘੱਟੋ ਘੱਟ ਹੀ ਇਸ ਵੇਲੇ 5-4 ਲੱਖ ਰੁਪਈਆ ਹੈਗੀ ਆ। ਅਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਬਈ ਇੱਧਰਲੇ ਪਾਸੇ ਗਸ਼ਤ ਵਧਾਈ ਜਾਵੇ ਜਾਂ ਪੂਰਾ ਹਰ ਚੀਜ਼ ਦਾ ਕੰਟਰੋਲ ਕੀਤਾ ਜਾਵੇ, ਜਿਹੜੀ ਅਸੀਂ ਆਪਣੇ ਆਪ ਨੂੰ ਸੇਫ ਸਮਝ ਸਕੀਏ।
ਸ਼ਹਿਰ ਦੇ ਵਿੱਚ ਜਿੱਦਾਂ ਜੀ ਪਿੰਡਾਂ ਦੇ ਵਿੱਚ ਔਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ ਅਤੇ ਪ੍ਰਸ਼ਾਸਨ ਦੇ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਸਰ?
ਹਾਂ, ਅਸੀਂ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਹਰ ਬੰਦੇ ਨੂੰ ਸਾਫ਼ ਸੁਥਰਾ ਹੋਣਾ ਚਾਹੀਦਾ, ਇੱਧਰੋਂ ਗਸ਼ਤ ਵਧਾਈ ਜਾਵੇ ਤਾਂ ਹੀ ਕੰਟਰੋਲ ਕੀਤਾ ਜਾ ਸਕਦਾ। ਜਿੰਨੇ
ਨਹੀਂ, ਰਾਤ ਦੇ ਸਮੇਂ ਪੁਲਿਸ ਦਾ ਇੱਧਰ ਗਸ਼ਤ ਵਗੈਰਾ ਹੁੰਦਾ, ਕਦੀ ਦੇਖਿਆ ਤੁਸੀਂ?
ਅਸੀਂ ਕਦੀ ਕੋਈ ਗਸ਼ਤ ਬੰਦਾ ਕਿਸ ਟਾਈਮ 'ਤੇ ਇੱਧਰ ਹੁੰਦਾ ਨਹੀਂ ਦੇਖਿਆ ਹੈਗਾ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ, CCTV ਕੈਮਰਿਆਂ 'ਚ ਕੋਈ?
ਕੈਮਰਿਆਂ ਦੇ ਵਿੱਚ ਆਏ ਹੈਗੇ ਆ, ਪਰ ਫੋਟੋਆਂ ਕਲੀਅਰ ਨਹੀਂ ਹੈਗੀਆਂ।